ਚੋਹਲਾ ਸਾਹਿਬ ਵਿਖੇ ਅੱਜ ਦਿਨ ਦਿਹਾੜੇ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ ਵਾ। ਪ੍ਰਾਪਤ ਜਾਣਕਾਰੀ ਅਨੁਸਾਰ ਸਤਨਾਮ ਸਿੰਘ ਪੁੱਤਰ ਗੁਰਦੀਪ ਸਿੰਘ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਮ੍ਰਿਤਕ ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ ਸੀ ਤੇ ਅਜੇ ਕੁਆਰਾ ਸੀ। ਜਾਣਕਾਰੀ ਮੁਤਾਬਕ ਦੋ ਅਣਪਛਾਤੇ ਨੌਜਵਾਨ ਬਾਹਰ ਗੇਟ ਤੇ ਆਏ ਅਤੇ ਜਦੋਂ ਉਹਨਾਂ ਨੇ ਸਤਨਾਮ ਸਿੰਘ ਨੂੰ ਬੁਲਾਇਆ ਤਾਂ ਸਤਨਾਮ ਸਿੰਘ ਦੇ ਦਰਵਾਜ਼ਾ ਖੋਲ੍ਹਦੇ ਹੀ ਦੋਵਾਂ ਨੌਜਵਾਨਾਂ ਨੇ ਸਤਨਾਮ ਸਿੰਘ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਸਤਨਾਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਪੁਲਿਸ ਕੇਸ ਦੀ ਤਫਤੀਸ਼ ਕਰ ਰਹੀ ਹੈ।
ਕੋਈ ਨਹੀਂ, ਉਹਦੇ ਬਾਜ਼ਾਰੋਂ ਆਏ, ਮੈਂ ਮੰਮੀ ਦੀ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਨਹੀਂ, ਦੂਜੇ ਦੀ ਖੜਕਿਆ ਨਾ ਸੱਤੇ ਬਾਅਦ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ ਫਿਰ ਮੰਮੀ ਨਾਲ ਕੇ ਦੱਸਿਆ ਮੈਂ।